ਮੇਰੇ ਵੱਲੋਂ ਮੇਰੀ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਰੁੱਖਾਂ ਵਿੱਚੋਂ ਰੁੱਖ ਨਿੰਮ ਦੇ ਰੁੱਖ ਦੀ ਗੱਲ ਕਰਦੇ ਹਾਂ। ਬਹੁਤ ਅਫਸੋਸ ਦੀ ਗੱਲ ਹੈ ਕਿ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਲੋਕ ਨਿੰਮ ਦੇ ਰੁੱਖ ਦੇ ਗੁਣਾਂ ਤੋਂ ਅਣਜਾਣ ਹਨ। ਨਿੰਮ ਦਾ ਰੁੱਖ ਕਿੰਨੀਆਂ ਹੀ ਬਿਮਾਰੀਆਂ ਤੋਂ ਆਪਾਂ ਨੂੰ ਬਚਾਉਂਦਾ ਹੈ। ਕੋਹੜ ਪੀੜਤ ਰੋਗੀ ਨਿੰਮ ਦੀ ਦਾਤਣ ਕਰਨ ਨਾਲ, ਨਿੰਮ ਦਾ ਰਸ ਪੀਣ ਨਾਲ ਔਰ ਨਿੰਮ ਦੇ ਤੇਲ ਦੀ ਮਾਲਿਸ਼ ਕਰਨ ਨਾਲ ਠੀਕ ਹੋ ਜਾਂਦੇ ਹਨ। ਨਿੰਮ ਦੀ ਕੱਚੀ ਨਮੋਲੀਆਂ ਦੇ ਨਾਲ ਬਵਾਸੀਰ, ਕੋਹੜ ਅਤੇ ਪੇਟ ਦੇ ਰੋਗ ਠੀਕ ਹੁੰਦੇ ਹਨ। ਨਿੰਮ ਦੇ ਪੱਤਿਆਂ ਦਾ ਸਬਜ਼ੀ ਵਿੱਚ ਤੜਕਾ ਲਗਾਓ, ਇਸ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਸਿਰ ਦਰਦ ਹੋਣ 'ਤੇ ਨਿੰਮ ਦੇ ਪੱਤਿਆਂ ਦਾ ਰਸ ਨੱਕ ਦੇ ਵਿੱਚ ਪਾਉਣ ਨਾਲ ਸਿਰ ਦਰਦ ਠੀਕ ਹੋ ਜਾਂਦਾ ਹੈ। ਨਿੰਮ ਦੇ ਪੱਤਿਆਂ ਨੂੰ ਦਹੀਂ ਵਿੱਚ ਪੀਸ ਕੇ ਖਾਰਿਸ਼ ਵਾਲੀ ਜਗ੍ਹਾ 'ਤੇ ਲਗਾਉਣ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਜੇ ਜੋੜਾਂ ਦਾ ਦਰਦ ਹੋਵੇ ਤਾਂ ਨਿੰਮ ਦੇ ਦਰੱਖਤ ਦੀ ਛਿੱਲ ਨੂੰ ਪਾਣੀ 'ਚ ਘਸਾ ਕੇ ਜੋੜਾਂ 'ਤੇ ਦਰਦ 'ਤੇ ਲਾਉਣ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਦਮੇ ਦੇ ਰੋਗੀ ਨੂੰ ਨਿੰਮ ਦੇ ਪੱਤਿਆਂ ਦੇ ਬੀਜ ਦਾ ਤੇਲ ਪਾਨ ਦੇ ਵਿੱਚ ਚਬਾ ਕੇ ਖਾਣ ਨਾਲ ਲਾਭ ਪਹੁੰਚਦਾ ਹੈ। ਨਿੰਮ ਦੇ ਫੁੱਲਾਂ ਦਾ ਸੇਵਨ ਕਰਨ ਨਾਲ ਰੇਸ਼ੇ ਦਾ ਰੋਗ ਨਸ਼ਟ ਹੁੰਦਾ ਹੈ। ਨਿੰਮ ਦੀ ਛਿੱਲ ਦੇ ਨਾਲ ਬਵਾਸੀਰ ਅਤੇ ਖਾਂਸੀ ਦਾ ਰੋਗ ਠੀਕ ਹੁੰਦਾ ਹੈ। ਖਾਣਾ ਚੰਗਾ ਨਾ ਲੱਗਣ 'ਤੇ ਨਿੰਮ ਦੇ ਪੱਤਿਆਂ ਦਾ ਸੇਵਨ ਕਰਨ ਨਾਲ ਬਹੁਤ ਸਾਰਾ ਲਾਭ ਹੁੰਦਾ ਹੈ। ਜੇ ਤੁਹਾਨੂੰ ਅੱਜ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਸ਼ੇਅਰ ਕਰਨਾ ਨਾ ਭੁੱਲਿਓ।